ਸਰਲ ਵਿੱਚ ਆਮ ਤੌਰ ਤੇ ਪਾਈ ਜਾਣ ਵਾਲੀ ਇਲਾਇਚੀ उसके की, -की फायदे ने अज गल करे जो की जाए तो आयुर्वेद के मुताबिक इलायची के काफ़ी फायदे दसे जाते हैं गल की जाए तो काफ़ी लोग चाहे इलायची जरूर एड करते हैं तो दे करके उन्होंने इसका बहुत फायदा मिलता है इलायची जेकर तो रोजाना अपनी डाइट कर लें तो उसके काफ़ी फायदे देखने मिलते दे हैं तो जिस जोड़ा शरीर है वह भी तंदुरुस्त रहा अज असी गलबात करेंगे कि आयुर्वेद के मुताबिक इलायची you ਖਾਨ ਦੇ ਕੀ ਕੀ ਫਾਇਦੇ ਨੇ ਤੇ ਕਿਸ ਤਰ੍ਹਾਂ ਸਾਡਾ ਸਰੀਰ ਜਿਹੜਾ ਹੈ ਉਹ ਸਿਹਤਮੰਦ ਰਹਿੰਦਾ ਹੈ ਜੇ ਸਭ ਤੋਂ ਪਹਿਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਖਰਾਸ਼ ਤੋਂ ਰਾਹਤ ਦੇਣ ਵਾਸਤੇ ਬਹੁਤ ਜ਼ਿਆਦਾ ਮਦਦ ਕਰਦਾ ਹੈ ਜੇਕਰ ਤੁਹਾਨੂੰ ਗਲੇ ਦੇ ਵਿੱਚ ਖਰਾਸ਼ ਹੈ ਜਾਂ ਫਿਰ ਤੁਹਾਡੀ ਆਵਾਜ਼ ਪੈਟੀ ਹੋਈ ਹੈ ਤਾਂ ਉਠਣ ਤੋਂ ਬਾਅਦ ਤੁਸੀਂ ਇਲਾਇਚੀ ਦਾ ਸੇਵਨ ਕਰਨਾ ਸ਼ੁਰੂ ਕਰ ਲਓ ਜੇ ਤੁਸੀਂ ਛੋਟੀ ਇਲਾਇਚੀ ਨੂੰ ਖਾਣੇ ਹੋ ਤਾਂ ਉਸ ਤੋਂ ਬਾਅਦ ਜੇ ਇਹ ਸਮੱਸਿਆ ਉਸ ਦਾ ਹੱਲ ਹੁੰਦਾ ਹੋਇਆ ਤੁਹਾਨੂੰ ਨਜ਼ਰ ਆਏਗਾ ਉਸ ਤੋਂ ਬਾਅਦ ਜੇ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਹੰਗ ਦਾ ਵੀ ਇਲਾਜ ਕਰ ਲਿਆ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਆਪਣੀ ਖਾਂਸੀ ਤੋਂ ਤਾਂ ਫਿਰ ਤੁਸੀਂ ਛੋਟੀ ਇਲਾਇਚੀ ਅਦਰਕ ਦਾ ਟੁਕੜਾ ਲੌਂਗ ਅਤੇ ਤੁਲਸੀ ਦੇ ਪੱਤੇ ਨੂੰ ਮਿਲਾ ਕੇ ਉਸ ਦਾ ਸੇਵਨ ਕਰਨਾ ਸ਼ੁਰੂ ਕਰ ਲਓ ਜੇ ਜੇ ਤੁਹਾਡੀ ਖਾਂਗ ਹੈ ਤੁਹਾਨੂੰ ਉਸ ਦੇ ਵਿੱਚ ਰਾਹਤ ਦੇਖਣ ਨੂੰ ਮਿਲੇਗੀ ਉਸ ਤੋਂ ਅਗਲੇ ਜੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਦੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਨੇ ਉਹਨਾਂ ਵਾਸਤੇ ਵੀ ਕਾਫੀ ਜ਼ਿਆਦਾ ਲਾਭਦਾਇਕ ਮੰਨੀ ਜਾਂਦੀ ਹੈ ਜੇਕਰ ਤੁਹਾਡੇ ਮੂੰਹ ਦੇ ਵਿੱਚ ਵੀ ਕਿਸੇ ਵੀ ਤਰੀਕੇ ਦੇ ਛਾਲੇ ਹੋ ਚੁੱਕੇ ਨੇ ਤਾਂ ਤੁਸੀਂ ਇਲਾਚੀ ਦਾ ਸੇਵਨ ਕਰਨਾ ਸ਼ੁਰੂ ਕਰ ਲਓ ਕਿਉਂਕਿ ਇਹ ਮੂੰਹ ਦੇ ਵਿੱਚ ਹੋਏ ਛਾਲਿਆਂ ਨੂੰ ਵੀ ਹਟਾਉਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਕਰਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਕਨਫਿਮ ਮੰਨੀ ਚਾਹੀਦੀ ਆ ਉਸ ਤੋਂ ਬਾਅਦ ਜੇਕਰ ਤੁਸੀਂ ਐਸਿਡਿਕ ਪਰਸਨ ਹੋ ਜੇ ਤੁਹਾਨੂੰ ਐਸਿਡਿਟੀ ਦੀ ਪ੍ਰੋਬਲਮ ਹੈ ਤਾਂ ਫਿਰ ਤੁਸੀਂ ਇਲਾਇਚੀ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰ ਲਓ ਕਿਉਂਕਿ ਇਲਾਇਚੀ ਐਸਿਡਿਟੀ ਨੂੰ ਵੀ ਦੂਰ ਕਰਨ ਦੇ ਵਿੱਚ ਕਾਫੀ ਹੱਦ ਤੱਕ ਮਦਦ ਕਰਦੀ ਹੈ ਤੇ ਜੇਕਰ ਤੁਸੀਂ ਐਸਿਡਿਕ ਪਰਸਨ ਹੋ ਤਾਂ ਤੁਸੀਂ ਛੋਟੀ ਇਲਾਇਚੀ ਖਾਣਾ ਸ਼ੁਰੂ ਕਰ ਦੋ ਉਸ ਤੋਂ ਬਾਅਦ ਜੇ ਅਗਲੇ ਫਾਇਦੇ نکال ਦਿੱਤੇ ਜਾਵੇ ਤਾਂ ਮੂੰਹ ਦੀ ਬਦਬੂ ਤੋਂ ਵੀ ਰਾਹਤ ਏਖ ਨੂੰ ਮਿਲਦੀ ਹੈ ਜੇਕਰ ਤੁਹਾਡੇ ਵੀ ਮੂੰਹ 'ਚ ਬਹੁਤ ਜ਼ਿਆਦਾ ਬਦਬੂ ਆਉਂ ਰਹੀ ਹੈ ਤਾਂ ਤੁਸੀਂ ਛੋਟੀ ਇਲਾਇਚੀ ਚਬਾਣਾ ਸ਼ੁਰੂ ਕਰ ਦਿਓ ਇਸ ਤੋਂ ਬਾਅਦ ਇਹ ਜਿਹੜੀ ਸਮੱਸਿਆ ਹੈ ਇਹ ਕਾਫੀ ਹੱਦ ਤੱਕ ਦੂਰ ਹੋ ਜਾਵੇਗੀ ਇਸ ਤੋਂ ਅਗਲੇ ਜੇ ਫਾਇਦੇ نکال ਦਿੱਤੇ ਜਾਵੇ ਤਾਂ ਆਯੁਰਵੇਦ ਦੇ ਮੁਤਾਬਿਕ ਜਿੰਨਾਂ ਦੇ ਮੂੰਹ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਹੈ ਇਹ ਉਸ ਨੂੰ ਵੀ ਦੂਰ ਕਰਨ ਦੇ ਵਿੱਚ ਸਹਾਇਤਾ ਕਰਦੀ ਹੈ ਛੋਟੀ ਇਲਾਇਚੀ ਨੂੰ ਮੂੰਹ ਦੇ ਵਿੱਚ ਰੱਖਣ ਤੋਂ ਬਾਅਦ ਜੇਕਰ ਤੁਹਾਨੂੰ ਮੂਹਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੈ ਇਹ ਉਸ ਨੂੰ ਦੂਰ ਕਰਨ ਦੇ ਵਿੱਚ ਸਹਾਇਤਾ ਕਰਦੀ ਹੈ ਤੇ ਇਹ ਤੁਹਾਡੇ ਸਰੀਰ ਵਾਸਤੇ ਵੀ ਕਾਫੀ ਜ਼ਿਆਦਾ ਫਾਇਦੇਮੰਦ ਮੰਨੀ ਜਾਂਦੀ ਆ ਉਸ ਤੋਂ ਬਾਅਦ ਗਲਕ ਜਵਾਬ ਤਾਂ ਆਖਰੀ ਫਾਇਦੇ ਜਿਹੜਾ ਆਯੁਰਵੇਦ ਦੇ ਮੁਤਾਬਿਕ ਦੱਸਿਆ ਜਾਂਦਾ ਹੈ ਕਿ ਕਈ ਵਾਰ ਟਿਕਾ ਜਾਂਦਾ ਹੈ ਕਿ ਲੋਕਾਂ ਨੂੰ ਇਸकी ਸ਼ੁਰੂ ਹੋ ਜਾਂਦੀ ਹੈ ਤੇ ਉਸ ਨੂੰ ਰੋਕਣਾ ਨਾਮਕਿੰਗ ਹੋ ਜਾਂਦਾ ਹੈ ਤੇ ਉਹਨਾਂ ਵਾਸਤੇ ਇਲਾਈਚੀ ਸਭ ਤੋਂ ਵਧੀਆ ਉਪਾਯ ਹੈ ਤੇ ਜੇਕਰ ਤੁਹਾਨੂੰ ਵੀ ਛਿੱਕੀ ਸ਼ੁਰੂ ਹੋ ਜਾਂਦੀ ਹੈ ਤਾਂ ਤੁਸੀਂ ਇਲਾਈਚੀ ਦਾ ਸੇਵਨ ਕਰਦੋ ਤਾਂ ਉਸ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸਹਾਇਤਾ ਕਰਦੀ ਹੈ ਛਿੱਕੀ ਨੂੰ ਰੋਕਣ ਦੇ ਵਿੱਚ ਇਲਾਈਚੀ ਬਹੁਤ ਹੀ ਜ਼ਿਆਦਾ ਸਹਾਇਤਾ ਕਰਦੀ ਹੈ ਤੇ ਅੱਗੇ ਹੋਰ ਵਧੀਆ ਦੀ ਜਾਣਕਾਰੀ ਲਈ ਸਾਡੇ ਨਾਲ ਬਨੇ ਰਹੋ ਚਰਚਾ نیوز ਚੈਨਲ ਤੇ ਜੇਕਰ ਹੁਣ ਤੁਸੀਂ ਵੀ ਇਸ ਤੋਂ ਬਾਅਦ ਇਲਾਈਚੀ ਦਾ ਸੇਵਨ ਕਰਨਾ ਸ਼ੁਰੂ ਕਰ ਲੋ ਤਾਂ ਇੱਕ ਵਾਰ ਆਪਣੇ ਡਾਕਟਰ ਨੂੰ ਜ਼ਰੂਰ ਕੰਸਲਟ ਕਰ ਲੈਣਾ